ਇਹਦੀ ਮਾਤਾ ਸੀ ਮਰੀਅਮ, ਉਹ ਕੁਆਰੀ ਹੀ ਗਰਭ ਦੇ ਵਿੱਚ ਧਾਰਨ ਕਰ ਲਿਆ ਸੀ ਹਜ਼ਰਤ ਜੀ। ਤੇ ਸਾਧ ਸੰਗਤ, ਸੰਸਾਰੀ ਤੌਰ ਤੇ ਦੇਖੋ ਕਿਸ ਤਰ੍ਹਾਂ ਉਹਨਾਂ ਨੂੰ ਦੁਨੀਆ ਦਾ ਤਾਨਿਆਂ ਦਾ ਸਾਹਮਣਾ ਕਰਨਾ ਪਿਆ ਹੋਵੇਗਾ। ਮਹਾਵੀਰ ਭਗਵਾਨ ਦੀ ਮਾਤਾ ਸੀ ਤ੍ਰਿਸ਼ਲਾ, ਤੇ ਜਦੋਂ ਮਹਾਵੀਰ ਜੀ ਦਾ ਹਜੇ ਜਨਮ ਨਹੀਂ ਸੀ ਹੋਇਆ ਤੇ 12 ਸੁਪਨੇ ਐਸੇ ਆਏ, ਹਰ ਇੱਕ ਸੁਪਨੇ ਦੇ ਵਿੱਚ ਉਹ ਡਰ ਜਾਇਆ ਕਰਦੀ ਸੀ। ਸ਼੍ਰੀ ਰਾਮਚੰਦਰ 14 ਸਾਲ ਦਾ ਵਨਵਾਸ ਕੱਟਿਆ, ਮਾਤਾ ਦਾ ਜਿਹੜਾ ਪੁੱਤਰ ਦਾ ਸੁੱਖ ਹੈ ਉਹ ਵੀ ਉਹਨਾਂ ਨੂੰ, ਮਾਤਾ ਨੂੰ ਨਹੀਂ ਮਿਲਿਆ। ਪਰ ਮਾਤਾ ਤ੍ਰਿਪਤਾ ਐਸੀ ਸੀ ਸਾਧ ਸੰਗਤ, ਜਦੋਂ ਗਰਭ ਧਾਰਨ ਕੀਤਾ, ਮਾਤਾ ਜੀ ਦੇ ਗਰਭ ਵਿੱਚ ਨਾਨਕ ਜੀ ਆਏ ਤੇ ਹਮੇਸ਼ਾ ਹੀ ਭਗਤੀ ਵਾਲਾ ਉਹਨਾਂ ਦਾ ਮਨ ਬਣਿਆ ਰਹਿੰਦਾ ਸੀ ਵੀ ਮੈਂ ਭਗਤੀ ਕਰਾਂ ਬਸ। ਐਸੀ ਅਵਸਥਾ।